ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਇੱਕ ਬਹੁਤ ਜ਼ਰੂਰੀ ਤੁਹਾਡੇ ਨਾਲ ਗੱਲ ਕਰਨੀ ਹੈ, ਜੇ ਮੈਂ ਗਲਤ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਤੂੰ ਭਾਈ ਗਲਤ ਆ ਇੱਥੇ। ਆਖਰ ਆਪਣੇ ਪੜ੍ਹੇ ਲਿਖੇ ਲੋਕ, ਵਕੀਲ, ਡਾਕਟਰ, ਇੰਜੀਨੀਅਰ, ਹੋਰ ਗ੍ਰੈਜੂਏਟ ਲੋਕ ਡੇਰਿਆਂ 'ਚ ਕਿਉਂ ਜਾਂਦੇ ਨੇ? ਉਹਦਾ ਕੀ ਕਾਰਨ ਆ? ਆਪਾਂ ਕਹਿੰਦੇ ਵੀ ਅਨਪੜ੍ਹ ਬੰਦਾ ਤਾਂ ਚਲੋ ਮੰਨਿਆ ਵੀ ਉਹਨੂੰ ਪਤਾ ਨਹੀਂ ਵਿਚਾਰੇ ਨੂੰ ਕਿਉਂ ਜਾਂਦਾ ਉੱਥੇ, ਹਨਾ। ਜਿਹੜਾ ਮੈਨੂੰ ਕਾਰਨ ਲੱਗਿਆ ਬਈ ਇਹ ਕਾਰਨ ਆ ਡੇਰਿਆਂ 'ਚ ਜਾਣ ਦਾ, ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਬਾਈ ਵੀ ਮੈਂ ਗਲਤ ਹਾਂ ਕਿ ਸਹੀ ਹਾਂ। ਗੱਲ ਇਹ ਆ ਵੀ ਜਦੋਂ ਕੋਈ ਬੰਦਾ ਬਿਮਾਰ ਹੁੰਦਾ, ਸਭ ਤੋਂ ਪਹਿਲਾਂ ਉਹ ਡਾਕਟਰ ਦੇ ਕੋਲ ਜਾਂਦਾ, ਡਾਕਟਰ ਕੋਲ ਦਵਾਈ ਲੈਂਦਾ, ਉਹ ਠੀਕ ਨਹੀਂ ਹੁੰਦਾ, ਫਿਰ ਉਹ ਦੂਜਾ ਡਾਕਟਰ ਕੋਲ ਜਾਂਦਾ, ਫਿਰ ਉਹ ਤੀਜੇ ਡਾਕਟਰ ਕੋਲ ਜਾਂਦਾ। ਜਦ ਉਹਦੀ ਬਿਮਾਰੀ ਦੋ ਤਿੰਨ ਡਾਕਟਰਾਂ ਕੋਲ ਜਾਣ ਦੇ ਕਾਰਨ ਉਹ ਬਿਮਾਰੀ ਦੀ ਥੋੜ੍ਹੀ ਲੰਬੀ ਹੋ ਜਾਂਦੀ ਹੈ, ਲੰਬਾ ਟਾਈਮ ਹੋ ਜਾਂਦਾ ਅਤੇ ਉਹ ਉਲਝ ਜਾਂਦਾ, ਉਹ ਬਿਮਾਰੀ ਉਹਦੀ ਠੀਕ ਨਹੀਂ ਹੋ ਰਹੀ ਹੁੰਦੀ। ਫਿਰ ਉਹਨੂੰ ਜਿਹੜੇ ਉਹਦੇ ਯਾਰ ਦੋਸਤ ਨੇ ਜਾਂ ਗੁਆਂਢ ਦੇ ਕੋਈ ਬੰਦੇ ਨੇ ਜਾਂ ਕੋਈ ਵੀ, ਫਿਰ ਉਹਨੂੰ ਸਲਾਹਾਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ ਵੀ ਉੱਥੇ ਤੂੰ ਐਂ ਕਰ, ਉੱਥੇ ਮੱਥਾ ਟੇਕ ਆ, ਜਾਂ ਉਹ ਗੁਰੂ ਘਰ ਮੱਥਾ ਟੇਕ ਆ, ਜਾਂ ਉਹ ਬਾਬੇ ਕੋਲ ਚਲੇ ਜਾ, ਉੱਥੇ ਤੇਰਾ ਦੁੱਖ ਟੁੱਟ ਜਾਣਾ, ਉੱਥੇ ਆਹ ਬੰਦੇ ਦਾ ਐਂ ਕਰਕੇ ਦੁੱਖ ਟੁੱਟ ਗਿਆ ਸੀ। ਠੀਕ ਹੈ, ਜਦ ਕਿ ਉਹ ਬਾਬੇ ਦਾ ਕਿਸੇ ਦੁੱਖ ਟੁੱਟਣ ਦੇ ਵਿੱਚ ਕੋਈ ਰੋਲ ਹੁੰਦਾ ਹੀ ਨਹੀਂ ਹੈਗਾ। ਆਪਾਂ ਗੁਰੂ ਘਰ ਜਾਂਦੇ ਹਾਂ, ਉੱਥੇ ਜਾ ਕੇ ਅਰਦਾਸ ਕਰਦੇ ਹਾਂ, ਉਹ ਤਾਂ ਹੈਗੀ ਇੱਕ ਅਲੱਗ ਗੱਲ ਵੀ ਗੁਰੂ ਸਾਹਿਬ ਨੇ ਮਿਹਰ ਕਰਤੀ ਅਤੇ ਬੰਦਾ ਠੀਕ ਹੋ ਗਿਆ। ਹੁਣ ਜਿਹੜਾ ਡੇਰਿਆਂ 'ਚ ਜਾਂਦੇ ਨੇ, ਉਹ ਉਹ ਬੰਦੇ ਦਾ ਕਾਰਨ ਇਹੀ ਹੁੰਦਾ ਵੀ ਉਹ ਦੋ ਤਿੰਨ ਜਗ੍ਹਾ 'ਤੇ ਜਾ ਕੇ ਜਾਂ ਪੰਜ ਸੱਤ ਜਗ੍ਹਾ 'ਤੇ ਜਾ ਕੇ ਥੱਕ ਚੁੱਕਿਆ ਹੁੰਦਾ ਅਤੇ ਫਿਰ ਉਹ ਡੇਰੇ ਵੱਲ ਨੂੰ ਰੁੱਖ ਕਰਦਾ। ਆਪਾਂ ਕਹਿੰਦੇ ਵੀ ਪੜ੍ਹਿਆ ਲਿਖਿਆ ਬੰਦਾ ਕਿਵੇਂ ਚਲੇ ਗਿਆ, ਕਿਉਂਕਿ ਉਹ ਉਹ ਠੀਕ ਹੋਣਾ ਚਾਹੁੰਦਾ ਹੁੰਦਾ। ਉਹ ਕਹਿੰਦਾ ਵੀ ਮੈਂ ਕਿਸੇ ਤਰੀਕੇ ਨਾਲ ਠੀਕ ਹੋ ਜਾਵਾਂ, ਮੈਂ ਮੈਂ ਡੇਰੇ ਵੀ ਚਲੇ ਜਾਂਦਾ। ਉਹ ਡੇਰੇ ਵੀ ਚਲੇ ਜਾਂਦਾ, ਫਿਰ ਇੱਕ ਡੇਰੇ, ਫਿਰ ਦੂਜੇ ਡੇਰੇ, ਫਿਰ ਤੀਜੇ ਡੇਰੇ, ਫਿਰ ਉਹਦਾ ਕੰਮ ਸ਼ੁਰੂ ਹੋ ਜਾਂਦਾ। ਫਿਰ ਉਹਨੂੰ ਐਂ ਹੁੰਦਾ ਉਹਦਾ, ਕਿਉਂਕਿ ਉਹ ਬਿਮਾਰ ਹੁੰਦਾ, ਉਹਨੇ ਠੀਕ ਹੋਣਾ ਹੁੰਦਾ, ਉਹਨੂੰ ਜਿਹੜਾ ਬੰਦਾ ਜਿੱਥੇ ਕਹਿੰਦਾ ਉੱਥੇ ਚੱਲ ਉੱਥੇ ਜਾਣਾ ਸ਼ੁਰੂ ਕਰ ਦਿੰਦਾ। ਫਿਰ ਉਹ ਦੇਸੀ ਦਵਾਈਆਂ, ਜਿਵੇਂ ਕੋਈ ਕੋਈ ਬੰਗਾਲੇ ਹੋ ਗਏ ਜਾਂ ਕੋਈ ਮਾੜੇ ਮੋਟੇ ਹਕੀਮ ਵੈਦ ਜੋ ਹੋ ਗਏ, ਉਹਨਾਂ ਕੋਲ ਵੀ ਦਵਾਈਆਂ ਲੈਂਦਾ, ਉਹ ਠੀਕ ਨਹੀਂ ਹੁੰਦਾ। ਹੋਣਾ ਤਾਂ ਉਦੋਂ ਠੀਕ ਆ ਉਹਨੇ ਜਦੋਂ ਉਹਨੂੰ ਕੋਈ ਚੰਗਾ ਡਾਕਟਰ ਮਿਲੂਗਾ, ਉਹਦੀ ਬਿਮਾਰੀ ਨੂੰ ਸਮਝੂਗਾ ਅਤੇ ਉਹਨੇ ਠੀਕ ਹੋ ਜਾਊਗਾ। ਪਰ ਮੈਂ ਇੱਥੇ ਇੱਕ ਵਿੱਚ ਛੋਟੀ ਗੱਲ ਕਰ ਦਿੰਦਾ, ਇੱਕ ਗੱਲ ਕਰ ਦਿੰਦਾ ਹੋਰ ਵੀ ਜੇ ਮੰਨ ਲਓ ਤੁਹਾਡੀ ਕੋਈ ਬਿਮਾਰੀ ਨਹੀਂ ਸਮਝ ਆਉਂਦੀ ਤੁਹਾਨੂੰ ਕਿਸੇ ਡਾਕਟਰ ਕੋਲ, ਤੁਸੀਂ ਲੰਬਾ ਸਮਾਂ ਤੋਂ ਡਾਕਟਰਾਂ ਦੇ ਚੱਕਰ ਕੱਟ ਰਹੇ ਹੋ, ਤਾਂ ਸਿੱਧਾ ਪੀ ਜੀ ਆਈ ਪਹੁੰਚ ਜਾਓ ਭਰਾਵੋ। ਕਿਸੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਹੋਰ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਬਸ ਸਿੱਧਾ ਪੀ ਜੀ ਆਈ ਪਹੁੰਚ ਜਾਓ, ਤੁਸੀਂ ਉੱਥੋਂ ਠੀਕ ਹੋ ਕੇ ਆਵੋਗੇ। ਉੱਥੇ ਹੁਣ ਕੀ ਹੁੰਦਾ ਕਾਰਨ, ਉੱਥੇ ਕਿਉਂ ਨਹੀਂ ਜਾਂਦੇ? ਇੱਕ ਨਾ ਦਿਮਾਗ ਦੇ ਵਿੱਚ ਹਰੇਕ ਬੰਦੇ ਦੇ ਇਹ ਗਲਤ ਫਹਿਮੀ ਦੇ ਸ਼ਿਕਾਰ ਹੋਏ ਨੇ ਵੀ ਉੱਥੇ ਟਾਈਮ ਬੜਾ ਲੱਗਦਾ, ਉੱਥੇ ਕਾਰਡ ਬਣੂਗਾ, ਐਂ ਹੋਊਗਾ, ਜੇ ਹੋਊਗਾ, ਵੋ ਹੋਊਗਾ। ਉਹ ਯਾਰ ਉੱਦਾਂ ਵੀ ਤਾਂ ਬੰਦਾ ਮਤਲਬ ਜੇ ਆਪਾਂ ਕਿਸੇ ਡਾਕਟਰ ਕੋਲ ਜਾਂਦੇ ਹਾਂ, ਦੋ ਦੋ ਤਿੰਨ ਤਿੰਨ ਗੇੜੇ ਉੱਦਾਂ ਵੀ ਲੱਗੇ ਜਾਂਦੇ ਨੇ।
ਇੱਕ ਤਾਂ ਬੰਦਾ ਚੰਡੀਗੜ੍ਹ ਨੂੰ ਦੂਰ ਸਮਝਦਾ ਵੀ ਦੂਰ ਬਹੁਤ ਆ, ਫਿਰ ਅਗਲਾ ਕਹਿੰਦਾ ਯਾਰ ਦਿਹਾੜੀ ਫੁੱਟ ਜਾਣੀ ਆ, ਇੱਕ ਬੰਦਾ ਨਾਲ ਲੈ ਕੇ ਜਾਣਾ ਪਊਗਾ, ਫਿਰ ਉੱਥੇ ਇੱਕ ਦਿਨ ਕਾਰਡ ਬਣੂਗਾ, ਦੂਜੇ ਦਿਨ, ਪਰ ਇੰਨਾ ਕੁਛ ਹੈ ਨਹੀਂ। ਹੁਣ ਥੋੜ੍ਹਾ ਜਿਹਾ ਸਮਾਂ ਬਦਲ ਗਿਆ, ਸਿਸਟਮ ਬਦਲ ਗਿਆ, ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਵੀ ਦੋ ਦੋ ਤਿੰਨ ਤਿੰਨ ਦਿਨ ਬੰਦਾ ਉੱਥੇ ਧੱਕੇ ਖਾਈ ਜਾਂਦਾ। ਬਹੁਤ ਛੇਤੀ ਬੰਦੇ ਦਾ ਕੰਮ ਹੋ ਜਾਂਦਾ, ਕਦੇ ਜਾ ਕੇ ਦੇਖਿਓ ਉੱਥੇ, ਔਰ ਤੁਹਾਡਾ ਇਲਾਜ ਵੀ ਹੋਊਗਾ। ਮੈਂ ਇੱਕ ਬੰਦੇ ਦਾ ਇਲਾਜ ਕਰਾਇਆ ਜਿਹਦੀ ਕੁੜੀ ਬਿਮਾਰ ਸੀ ਅਤੇ ਵਿਚਾਰਾ ਤਿੰਨ ਸਾਲਾਂ ਤੋਂ ਪਰੇਸ਼ਾਨ ਸੀ। ਜਦੋਂ ਪੀਜੀਆਈ ਪਹੁੰਚ ਗਿਆ, ਮੈਂ ਉਹਨੂੰ ਕਹਿੰਦਾ ਰਿਹਾ ਬਹੁਤ ਦੇਰ ਤੋਂ ਵੀ ਤੂੰ ਪੀਜੀਆਈ ਪਹੁੰਚ ਜਾ, ਪੀਜੀਆਈ ਜਾ, ਉਦੋਂ ਵੀ ਉਹਨੇ ਦੋ ਤਿੰਨ ਮਹੀਨੇ ਲਾ ਤੇ ਪੀਜੀਆਈ ਜਾਣ ਨੂੰ, ਪਰ ਜਾਣ ਤੋਂ ਬਾਅਦ ਹੁਣ ਉਹ ਠੀਕ ਹੋ ਗਿਆ, ਹੁਣ ਉਹ ਸੰਤੁਸ਼ਟ ਹੋ ਗਿਆ। ਸਾਰੀ ਤਨਖਾਹ ਵੀਰੇ ਦੀ ਉੱਥੇ ਹੀ ਵੜ ਜਾਂਦੀ ਸੀ ਬਾਈ ਦਵਾਈਆਂ 'ਚ, ਨਾਲੇ ਪਰੇਸ਼ਾਨੀ ਜਿਹੜੀ ਅਲੱਗ ਤੋਂ, ਉਹ ਉਹਦਾ ਕੋਈ ਮੁੱਲ ਹੀ ਨਹੀਂ। ਹੁਣ ਆਪਾਂ ਡੇਰੇ 'ਤੇ ਆਉਂਦੇ ਹਾਂ ਮੁੜ ਕੇ ਫੇਰ ਡੇਰੇ ਵਾਲ। ਜਿਵੇਂ ਹੁਣ ਮੈਂ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰੇ ਨਾ ਹਰਨੀਆਂ ਹੋ ਗਈਆਂ ਬਾਈ, ਹਰਨੀਆਂ ਹੋਈਆਂ ਹੋਈਆਂ। ਹੁਣ ਮੈਨੂੰ ਡਾਕਟਰ ਨੇ ਦੱਸਿਆ ਵੀ ਇਹ ਕੀ ਹੁੰਦੀ ਆ, ਹਰਨੀਆਂ ਕੀ ਆ। ਡਾਕਟਰ ਮੈਨੂੰ ਕਹਿੰਦਾ ਬਈ ਇਹ ਜਿਹੜੀ ਨਸ ਆ, ਨਸ ਦੀ ਉੱਪਰਲੀ ਜਿਹੜੀ ਮਾਸ ਦੀ ਤਹਿ ਆ ਉਹ ਫਟ ਜਾਂਦੀ ਆ, ਜਿਵੇਂ ਕਿ ਆਪਣੇ ਟਾਇਰ ਦਾ, ਸਾਈਕਲ ਦਾ ਟਾਇਰ ਆ, ਟਾਇਰ ਉੱਪਰੋਂ ਫਟ ਜਾਵੇ, ਟਿਊਬ ਬਾਹਰ ਆ ਜਾਵੇ, ਉੱਦਾਂ ਹੀ ਹਰਨੀ ਹੁੰਦੀ ਆ, ਨਸ ਬਾਹਰ ਨੂੰ ਆ ਜਾਂਦੀ ਆ। ਅਤੇ ਕਈ ਵਾਰ ਦੋ ਦੋ ਚਾਰ ਚਾਰ ਪੰਜ ਪੰਜ ਸਾਲ ਲੋਕ ਇੱਕਣਾ ਲੈ ਕੇ ਹੀ ਫਿਰੀ ਜਾਂਦੇ ਨੇ, ਕਈ ਵਾਰ ਉਹ ਵੱਧ ਜਾਂਦੀ ਆ ਅਤੇ ਫਿਰ ਤੰਗ ਵੀ ਕਰਦੀ ਆ। ਉਹਦੀ ਕੋਈ ਐਡਾ ਦਰਦ ਨਹੀਂ ਹੁੰਦਾ ਹੈਗਾ ਜ਼ਿਆਦਾ ਪਹਿਲਾਂ ਛੋਟੀ ਦਾ। ਮੈਂ ਵੀ ਸਾਲ ਕੁ ਇੱਦਾਂ ਹੀ ਲੈ ਕੇ ਫਿਰੀ ਗਿਆ ਵੀ ਚੱਲ ਕੋਈ ਗੱਲ ਨਹੀਂ ਕਰਾ ਲੈਂਦੇ ਹਾਂ। ਅਤੇ ਮੇਰੇ ਬਾਪੂ ਨੂੰ ਕੋਈ ਬੰਦਾ ਆਏ ਕਹਿੰਦਾ ਵੀ ਲੈ ਵੀ ਉਹ ਉਹਨੇ ਕਿਸੇ ਕੋਲ ਗੱਲ ਕਰਤੀ ਹੋਣੀ ਇੱਦਾਂ ਕਰਕੇ ਮੁੰਡੇ ਦੇ ਇੱਕਣਾ ਹਰਨੀ ਹੋ ਗਈ ਐਂ ਕਰਕੇ। ਉਹ ਕਹਿੰਦਾ ਲੈ ਹਰਨੀਆਂ ਤਾਂ ਉੱਥੇ ਠੀਕ ਹੁੰਦੀਆਂ ਨੇ। ਬਾਪੂ ਮੈਨੂੰ ਕਹਿੰਦਾ ਬਈ ਤੂੰ ਐਂ ਕਰ ਉੱਥੇ ਜਾ ਕੇ ਆ। ਮੈਂ ਆਪਣੇ ਬਾਪੂ ਨੂੰ ਕਿਹਾ, ਮੈਂ ਕਿਹਾ ਵੀ ਇੱਕ ਮਾਸ ਫਟ ਗਿਆ ਅਤੇ ਉਹਦੇ 'ਤੇ ਟਾਂਕੇ ਲੱਗਣੇ ਨੇ ਅਤੇ ਟਾਂਕੇ ਲੱਗ ਕੇ ਉਹ ਸਿਲਾਈ ਹੋਊਗਾ ਤਾਂ ਉਹ ਸਹੀ ਹੋਊਗਾ, ਵੀ ਇੱਦਾਂ ਕਿਵੇਂ ਉਹ ਕਿਸੇ ਮੰਤਰ ਨਾਲ ਕਿਵੇਂ ਠੀਕ ਹੋ ਜਾਊਗਾ, ਉਹ ਕਿਵੇਂ ਭਰ ਜਾਊਗਾ। ਹਾਂ ਇਹ ਗੱਲ ਵੱਖਰੀ ਆ ਵੀ ਜੇ ਆਪਾਂ ਗੁਰੂ ਸਾਹਿਬ 'ਤੇ ਪੂਰਾ ਵਿਸ਼ਵਾਸ ਆ ਵੀ ਪਰ ਆਪਾਂ ਗੁਰੂ ਘਰ ਜਾਂਦੇ ਹਾਂ, ਉੱਥੇ ਮਹਾਰਾਜ ਕਿਰਪਾ ਕਰਦੇ, ਉੱਥੇ ਕੁਛ ਵੀ ਹੋ ਸਕਦਾ। ਪਰ ਜਿਹੜਾ ਡੇਰਾਵਾਦ ਆਹ ਜਾਂ ਕੋਈ ਹੋਰ ਨੇ ਜਾਂ ਕਿਸੇ ਨੂੰ ਵਰ ਮਿਲਿਆ ਹੋਇਆ, ਲੋਕ ਇੱਦਾਂ ਹੀ ਬਹੁਤ ਬਹੁਤ ਲੋਕ ਇੱਦਾਂ ਕਹਿੰਦੇ ਸਾਨੂੰ ਵਰਦਾਨ ਮਿਲਿਆ ਹੋਇਆ ਜੀ, ਸਾਨੂੰ ਜੱਦੀ ਪੁਸ਼ਤੀ ਜਾਂ ਸਾਡੇ ਚਾਰ ਪੀੜ੍ਹੀਆਂ ਨੇ, ਸਾਡੀ ਪੰਜਵੀਂ ਪੀੜ੍ਹੀ ਆ, ਇੱਦਾਂ ਦਾ ਕੰਮ ਬਹੁਤ ਚੱਲਦਾ। ਜਿਵੇਂ ਸਰਵਾਈਕਲ ਵਾਲਿਆਂ ਦਾ ਬਹੁਤ ਚੱਲਦਾ, ਦਾਤੀ ਜੀ ਘੁਮਾਈ ਜਾਂਦੇ ਨੇ। ਹੁਣ ਜੀ ਮੇਰਾ ਬਾਪੂ ਥੋੜ੍ਹਾ ਜਿਹਾ ਵਹਿਮਾਂ ਭਰਮਾਂ ਦੇ ਵਿੱਚ ਬਹੁਤ ਜ਼ਿਆਦਾ ਉਲਝਿਆ ਹੋਇਆ ਸੀ। ਉਹ ਐਂਡ ਤੱਕ ਜਦ ਤੱਕ ਉਹ ਸਰੀਰ ਨਹੀਂ ਛੱਡ ਗਿਆ ਉਦੋਂ ਤੱਕ ਉਹ ਪੰਡਤਾਂ ਦਾ ਉਹਨੇ ਖਹਿੜਾ ਨਹੀਂ ਛੱਡਿਆ, ਜਾਂਦਾ ਰਿਹਾ। ਜਾਣੀ ਬਹੁਤਾ ਜ਼ਿਆਦਾ ਨਹੀਂ ਪਰ ਜਾਂਦਾ ਸੀ, ਇੱਕ ਅੱਧਾ ਪੰਡਤ ਜਾਂ ਪੱਕਾ ਜਿਹਾ ਸੀ ਉਹਦਾ ਵੀ ਹਾਂ ਉਹਦੇ ਕੋਲ ਹੀ ਜਾਣਾ, ਉਹ ਦੱਸ ਦਿੰਦਾ ਸੀ ਪਤਾ ਨਹੀਂ ਕੀ ਕਰਦਾ ਸੀ ਕੀ ਨਹੀਂ। ਹੁਣ ਜੇ ਮੈਨੂੰ ਬਾਪੂ ਕਹਿੰਦਾ ਬਈ ਤੂੰ ਐਂ ਕਰ ਉੱਥੇ ਜਾ ਕੇ ਆ, ਸਾਹਨੇਵਾਲ ਦੇ ਕੋਲੇ ਆ ਯਾਰ ਕਿਤੇ, ਨਾ ਇੱਧਰ ਚੰਡੀਗੜ੍ਹ ਰੋਡ ਦੇ ਉੱਤੇ ਪਤਾ ਨਹੀਂ ਕਿਹੜਾ ਪਿੰਡ ਆ ਭੁੱਲ ਗਿਆ ਮੈਂ, ਉੱਥੇ ਖੂਹ ਦੇ ਵਿੱਚ ਲਮਕਾਉਂਦੇ ਨੇ ਅਤੇ ਉਹ ਤਿੰਨ ਚਾਰ ਪਰਿਵਾਰ ਨੇ ਉੱਥੇ, ਸਾਰਿਆਂ ਨੂੰ ਵਰ ਮਿਲਿਆ ਹੋਇਆ ਬਈ ਖੂਹ ਦੇ ਵਿੱਚ ਲਮਕਾ ਦਿਓ ਅਤੇ ਤੁਹਾਡੀਆਂ ਹਰਨੀਆਂ ਸਹੀ ਹੋ ਜਾਂਦੀਆਂ ਨੇ।
ਬਾਪੂ ਮੈਨੂੰ, ਮੈਂ ਕਿਹਾ ਵੀ ਨਹੀਂ, ਇਹ ਨਹੀਂ, ਇਹ ਹੋ ਨਹੀਂ ਸਕਦਾ ਵੀ ਇੱਕਣਾ ਨਹੀਂ ਹੁੰਦਾ। ਕਹਿੰਦਾ ਨਹੀਂ ਨਹੀਂ, ਉਹਨਾਂ ਦੇ ਮੁੰਡੇ ਨੇ ਹੋਇਆ, ਉਹਨਾਂ ਦਾ ਮੁੰਡਾ ਠੀਕ ਹੋਇਆ, ਮੈਨੂੰ ਉਹਨਾਂ ਨੇ ਦੱਸਿਆ। ਮੈਂ ਉਹਨਾਂ ਦੇ ਜਾ ਕੇ ਬਾਪੂ ਨੂੰ ਮਿਲਿਆ। ਉਹਨਾਂ ਦੇ ਬੱਚੇ ਦੇ ਨਾ ਸਾਲ ਕੁ ਦਾ ਬੱਚਾ ਸੀ, ਉਹਦੇ ਹਰਨੀ ਹੋ ਗਈ ਸੀ। ਮੈਂ ਉਹਨਾਂ ਨੂੰ ਪੁੱਛਿਆ ਜਾ ਕੇ, ਮੈਂ ਕਿਹਾ ਵੀ ਵਾਕਈ ਠੀਕ ਹੋ ਗਿਆ? ਕਹਿੰਦੇ ਹਾਂ ਬਿਲਕੁਲ ਠੀਕ ਹੋ ਗਿਆ, ਸਾਡਾ ਬੱਚਾ ਠੀਕ ਆ, ਬਿਲਕੁਲ ਤੰਦਰੁਸਤ ਆ। ਮੈਂ ਹੈਰਾਨ ਹੋਇਆ ਇਹ ਗੱਲ ਦੇ ਉੱਤੇ ਬਹੁਤ ਜ਼ਿਆਦਾ ਵੀ ਯਾਰ, ਮੈਂ ਕਿਹਾ ਯਾਰ ਵੀ ਇੱਦਾਂ ਹੋਊਗਾ। ਮਨ ਕਈ ਦਿਨ ਤਾਂ ਮੈਂ ਇੱਦਾਂ ਹੀ ਆਪਣੇ ਆਪ ਨੂੰ ਸਮਝਾਉਂਦਾ ਰਿਹਾ, ਫਿਰ ਹੋਰ ਕਈਆਂ ਨਾਲ ਗੱਲ ਕੀਤੀ, ਹੋਰ ਕਈ ਬੰਦਿਆਂ ਨੇ ਮੈਨੂੰ ਦੱਸਿਆ ਵੀ ਹਾਂ ਉੱਥੇ ਠੀਕ ਹੁੰਦੇ ਨੇ। ਮਤਲਬ ਸੁ ਸੁਣੀ ਹੋਈ ਲੋਕਾਂ ਨੇ ਗੱਲ, ਮਤਲਬ ਉਹਨਾਂ 'ਚੋਂ ਕਿਸੇ ਦਾ ਕੰਮ ਨਹੀਂ ਸੀ ਹੋਇਆ, ਸਹੀ ਨਹੀਂ ਸੀ, ਵੀ ਇੱਦਾਂ ਹੀ ਸੁਣਿਆ ਹੋਇਆ ਸੀ ਵੀ ਹਾਂ ਉੱਥੇ ਠੀਕ, ਹਾਂ ਵੀ ਅਸੀਂ ਸੁਣੀ ਆ ਗੱਲ, ਉੱਥੇ ਵੀ ਹੁੰਦੇ ਨੇ ਬੰਦੇ ਠੀਕ। ਮੈਂ ਵੀ ਚਲੇ ਗਿਆ ਉੱਥੇ। ਉਹਨਾਂ ਨੇ ਕੀ ਕਰਿਆ, ਉਹ ਬੰਦਾ ਹਰ ਵਾਰੀ ਨਹਾਉਂਦਾ ਮੁੰਡਾ ਉਹ, ਅਤੇ ਚਾਹੇ ਸਰਦੀ ਆ ਚਾਹੇ ਗਰਮੀ ਆ, ਜੇ ਸੌ ਬੰਦਾ ਖੜ੍ਹਾ ਲਾਈਨ 'ਚ ਲੱਗਿਆ ਤਾਂ ਉਹਨੇ ਸੌ ਵਾਰੀ ਸੌ ਬਾਲਟੀ ਪਾਣੀ ਦੀ ਪਾਉਣੀ ਆ। ਮਤਲਬ ਇੱਕ ਬਾਲਟੀ ਨਾਲ ਨਹਾ ਲੈਂਦਾ, ਉੱਪਰ ਦੀ ਪਾ ਲੈਣੀ ਆ, ਫਿਰ ਦੂਜੇ ਦੀ ਵਾਰੀ ਫਿਰ ਬਾਲਟੀ ਪਾ ਲੈਣੀ ਆ, ਫਿਰ ਤੀਜੇ ਦੀ ਵਾਰੀ। ਉਹ ਇੱਥੇ ਪਰਨਾ ਪਾ ਕੇ ਤੁਹਾਡਾ ਬਾਂਹ ਦੇ ਵਿੱਚ ਖੂਹ ਆ, ਖੂਹ ਦੇ ਵਿੱਚ ਲਮਕਾ ਦਿੰਦੇ ਨੇ। ਮੈਨੂੰ ਵੀ ਲਮਕਾਇਆ ਭਾਈ ਉਹਨਾਂ ਨੇ। ਅਤੇ ਹੋਇਆ ਕੀ, ਹੁਣ ਦੂਜੇ ਦਿਨ ਮੇਰੇ ਜਿਹੜੀ ਹਰਨੀ ਉੱਪਰ ਨੂੰ ਹੋਈ ਹੋਈ ਸੀ ਉਹ ਉੱਥੋਂ ਗਾਇਬ ਹੋ ਗਈ। ਮੈਂ ਬਹੁਤ ਹੈਰਾਨ ਹੋਇਆ ਭਰਾਵੋ ਵੀ ਇਹ ਕਿਵੇਂ ਹੋ ਸਕਦਾ, ਇਹ ਕਿੱਦਾਂ ਹੋ ਸਕਦਾ, ਠੀਕ ਕਿਵੇਂ ਹੋ ਗਈ ਯਾਰ। ਮੈਂ ਕਿਹਾ ਵੀ ਵਾਕਈ ਉੱਥੇ ਦਾ ਬਰ ਹੈਗਾ ਵੀ ਹੈਗੀ ਸ਼ਕਤੀ ਹੈਗੀ ਆ, ਵੀ ਉਹਦਾ ਜੋੜਤਾ ਮਾਸ ਫੇਰ ਜੋੜਤਾ ਉੱਦਾਂ ਹੀ। ਅਤੇ ਮੈਂ ਸੱਤ ਅੱਠ ਬੰਦਿਆਂ ਨੂੰ ਹੋਰ ਦੱਸਤਾ, ਦਸ ਬੰਦਿਆਂ ਨੂੰ, ਮੈਂ ਕਿਹਾ ਯਾਰ ਮੈਂ ਠੀਕ ਹੋਇਆ, ਆਹ ਦੇਖੋ ਮੈਂ ਠੀਕ ਹੋਇਆ। ਮੈਂ ਇੱਕ ਜਿਹੜਾ ਪਿੰਡ ਦਾ ਡਾਕਟਰ ਸੀ ਮੈਂ ਉਹਨੂੰ ਦਿਖਾਇਆ, ਉਹਨੇ ਹੱਥ ਲਾ ਕੇ ਚੈੱਕ ਕੀਤਾ ਵੀ ਹਾਂ ਵਾਕਈ ਹਰਨੀ ਠੀਕ ਹੋ ਗਈ। ਉਹ ਵੀ ਹੈਰਾਨ। ਮੈਂ ਕਿਹਾ ਯਾਰ, ਕਹਿੰਦਾ ਯਾਰ ਇਹ ਤਾਂ ਕਮਾਲ ਹੋ ਗਈ ਸਾਲੀ ਵੀ ਉੱਥੇ ਇੱਦਾਂ ਹੋ ਗਿਆ। ਮੈਂ ਕਿਹਾ ਯਾਰ ਉਹ ਕਹਿੰਦੇ ਨੇ ਵੀ ਸਾਨੂੰ ਵੀ ਇੱਕ ਆਪਣੇ ਗੁਰੂ ਸਾਹਿਬ ਦਾ ਕਿਸੇ ਦਾ ਉਹ ਵਰਦਾਨ ਆ ਉਹਨਾਂ ਨੂੰ, ਵੀ ਤੀਜੀ ਚੌਥੀ ਪੀੜ੍ਹੀ ਉਹਨਾਂ ਦੀ ਚੱਲਦੀ ਆ, ਵੀ ਇੱਦਾਂ ਕਰਕੇ ਆ। ਪੰਦਰਾਂ ਵੀਹ ਦਿਨ ਨਿਕਲੇ। ਪੰਦਰਾਂ ਵੀਹ ਦਿਨਾਂ ਬਾਅਦ ਜਦ ਕਿ ਮੈਂ ਵੀਹ ਤੀਹ ਚਾਲੀ ਬੰਦਿਆਂ ਨੂੰ ਇਹ ਗੱਲ ਦੱਸਤੀ ਵੀ ਭਾਈ ਇੱਥੋਂ ਇਲਾਜ ਕਰਾ ਲਓ, ਟੰਗ ਉਹ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਤੀਹ ਚਾਲੀ ਹਜ਼ਾਰ ਰੁਪਇਆ ਖਰਚਣ ਦੀ ਲੋੜ ਨਹੀਂ, ਇੱਥੇ ਹੀ ਲੋਟ ਹੋ ਜਾਣਾ। ਪਾ ਤਾ ਮੈਂ ਰੌਲਾ। ਪੰਦਰਾਂ ਕੁ ਦਿਨਾਂ ਬਾਅਦ ਉਹ ਹਰਨੀ ਫੇਰ ਹੋ ਗਈ, ਉੱਦਾਂ ਹੀ ਬਾਹਰ ਆ ਗਈ ਉਹ। ਅਤੇ ਮੈਂ ਡਾਕਟਰ ਕੋਲੇ ਗਿਆ, ਇਹ ਖੰਨੇ ਬਿਰਕ ਬਿਰਕ ਸਾਹਿਬ ਦੀ ਉਹ ਖੰਨਾ ਨਿਕਲ ਕੇ ਥਾਣੇ ਤੋਂ ਅੱਗੇ ਜਾ ਕੇ ਬਿਰਕ ਹਸਪਤਾਲ ਆ, ਉਹਦੇ ਉਹਦੇ ਕੋਲ ਗਿਆ ਮੈਂ। ਸਰਦਾਰ ਜੀ ਸੀ, ਬਹੁਤ ਵਧੀਆ ਡਾਕਟਰ ਸੀ। ਮੈਂ ਕਿਹਾ ਡਾਕਟਰ ਸਾਹਿਬ ਇੱਦਾਂ, ਮੈਂ ਉਹਨੂੰ ਦੱਸੀ, ਮੈਂ ਕਿਹਾ ਜੀ ਇੱਦਾਂ ਹੋਇਆ ਸੀ ਵੀ ਮੈਨੂੰ ਉੱਥੇ ਕਿਸੇ ਨੇ ਭੇਜਤਾ ਅਤੇ ਮੈਂ ਉੱਥੇ ਚਲੇ ਗਿਆ ਅਤੇ ਉਦੋਂ ਬਾਅਦ 'ਚ ਇਹ ਠੀਕ ਹੋ ਗਈ, ਵੀ ਇਹ ਕਿਵੇਂ ਹੋ ਸਕਦਾ? ਉਹ ਕਹਿੰਦਾ ਕਈ ਵਾਰ ਕੀ ਹੁੰਦਾ, ਜਿਹੜੀ ਨਸ ਆ ਤੇਰਾ ਹੈਗਾ ਦੀ ਥੋੜ੍ਹਾ ਜਿਹਾ ਘੱਟ ਮਾਸ ਘੱਟ ਫਟਿਆ ਸੀ, ਥੋੜ੍ਹੀ ਜਿਹੀ ਨਿਕਲੀ ਹੋਈ ਸੀ, ਮਤਲਬ ਇੰਨਾ ਕੁ ਹਿੱਸਾ ਸੀ, ਇੱਕ ਇੰਚੀ ਇੱਕ ਇੰਚੀ ਕਹਿ ਅੱਧੀ ਪੌਣੀ ਇੱਕ ਇੰਚੀ ਕਹਿ ਦਈਏ, ਬਸ ਇੰਨਾ ਕੁ ਸੀ। ਅਤੇ ਉਹ ਕਹਿੰਦਾ ਵੀ ਕਈ ਵਾਰ ਇਹ ਨਸ ਆ ਜਿਹੜੀ ਉੱਥੋਂ ਉੱਥੋਂ ਸਾਈਡ ਨੂੰ ਹੋ ਜਾਂਦੀ ਆ ਐਂ, ਅਤੇ ਉਹ ਉੱਥੋਂ ਜਿਹੜਾ ਉੱਪਰ ਨੂੰ ਉਭਾਰ ਜਿਹਾ ਹੋਇਆ ਹੁੰਦਾ ਉਹ ਉੱਥੋਂ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ। ਉਹ ਕਹਿੰਦਾ ਉੱਥੇ ਲਮਕਾਉਣ ਨਾਲ ਨਹੀਂ ਹੋਇਆ, ਉੱਦਾਂ ਹੀ ਹੋ ਗਿਆ ਉਹ ਆਪਣੇ ਆਪ ਹੀ।
ਅਤੇ ਬਿਲਕੁਲ ਐਂ ਮਤਲਬ ਜਿਵੇਂ ਪਹਿਲਾਂ ਸਹੀ ਸੀ ਉੱਦਾਂ ਹੀ ਸਹੀ ਹੋ ਗਿਆ, ਐਂ ਕਰਕੇ ਵੀ ਪਤਾ ਨਹੀਂ ਸੀ ਲੱਗਦਾ। ਫਿਰ ਮੈਨੂੰ ਸਮਝ ਆਈ ਵੀ ਇਹ ਇੱਦਾਂ ਹੋਇਆ ਸੀ। ਮੈਂ ਹੁਣ ਉਹ ਜਿਹੜੇ ਲੋਕਾਂ ਨੂੰ ਡੰਡ ਪਾਤੀ, ਉਹਨਾਂ ਨੇ ਹੋਰ ਪੰਜਾਹ ਬੰਦਿਆਂ ਨੂੰ ਦੱਸਣਾ, ਉਹ ਪੰਜਾਹ ਨੇ ਹੋਰ ਗਾਹਾਂ ਪੰਜਾਹ ਨੂੰ ਦੱਸਣਾ, ਅਤੇ ਲੋਕਾਂ ਨੇ ਉੱਥੇ ਇੱਕ ਵਾਰ ਜਾਣਾ ਹੀ ਜਾਣਾ, ਜਾਣਗੇ ਲੋਕ। ਐਂ ਬਸ ਬਾਈ ਡੇਰਾਵਾਦ ਫੈਲੀ ਜਾਂਦਾ ਅਤੇ ਉੱਥੇ ਕੰਮ ਤਾਂ ਕਿਸੇ ਦਾ ਹੋਣਾ ਨਹੀਂ ਹੁੰਦਾ। ਅਤੇ ਸਾਡੇ ਜਿਹੜੇ ਲੋਕ ਨੇ ਉਹ ਇੱਦਾਂ ਕਰੀ ਜਾਂਦੇ। ਹੁਣ ਇੱਕ ਆਹ ਵੀਡੀਓ ਵਾਇਰਲ ਹੋ ਰਹੀ ਆ ਕੁੱਤੇ ਦੀ, ਉਹ ਕੁੱਤਾ ਹਨੂੰਮਾਨ ਜੀ ਦੇ ਮੰਦਰ ਦੇ ਸਾਹਮ ਇਰਦ ਗਿਰਦ ਉਹ ਦੋ ਤਿੰਨ ਦਿਨ ਚੱਕਰ ਲਾਈ ਗਿਆ। ਉਹ ਮੈਂ ਉੱਥੇ ਕਮੈਂਟ ਪੜ੍ਹੇ ਜਦੋਂ, ਉੱਥੇ ਇੱਕ ਡਾਕਟਰ ਦਾ ਜਿਹੜਾ ਮੈਡੀਕਲ ਨਾ ਡੰਗਰ ਡਾਕਟਰ ਸੀ, ਮਤਲਬ ਜਾਨਵਰਾਂ ਦਾ, ਕੁੱਤਿਆਂ ਦਾ, ਬਿੱਲਿਆਂ ਦਾ, ਉਹਦਾ ਕਮੈਂਟ ਕਰਿਆ। ਉਹਨੇ ਕੋਈ ਬਿਮਾਰੀ ਦਾ ਨਾਮ ਵੀ ਲਿਖਿਆ ਹੋਇਆ ਸੀ ਵੀ ਇਹ ਕੁੱਤੇ ਨੂੰ ਆਹ ਬਿਮਾਰੀ ਹੋ ਗਈ, ਉਹ ਕੁੱਤਾ ਉਦੋਂ ਬਾਅਦ 'ਚ ਘੁੰਮਣਾ ਸ਼ੁਰੂ ਕਰ ਦਿੰਦਾ, ਬਿਮਾਰ ਆ ਉਹ। ਅਤੇ ਉੱਥੇ ਹੁਣ ਕੀ ਹੋ ਗਿਆ, ਉਹ ਜਦੋਂ ਵਿਚਾਰਾ ਦੋ ਤਿੰਨ ਦਿਨ ਗੇੜੇ ਲਾ ਕੇ ਥੱਕ ਗਿਆ ਵਿਚਾਰਾ, ਪਰੇਸ਼ਾਨ ਹੋ ਗਿਆ, ਉਹਦੇ 'ਚ ਤਾਕਤ ਨਾ ਰਹੀ, ਉਹ ਪੈ ਗਿਆ। ਉਹਦੇ 'ਤੇ ਇੱਕ ਕੰਬਲ ਦੇ ਕੇ ਉਹਨੂੰ ਉੱਥੇ ਪਾ ਲਿਆ, ਲੋਕਾਂ ਨੇ ਮੱਥਾ ਟੇਕਣਾ ਸ਼ੁਰੂ ਕਰਤਾ। ਕਮਾਲ ਦੀ ਗੱਲ ਆ, ਪੰਡਤ ਕੋਲ ਬੈਠ ਗਿਆ। ਹੁਣ ਜੇ ਲੋਕਾਂ ਨੂੰ ਇਹ ਪੁੱਛਿਆ ਜਾਵੇ ਬਈ ਮੰਨ ਲਓ ਚਲੋ ਕੁੱਤੇ ਨੇ ਗੇੜੇ ਕੱਢੇ, ਮੰਨ ਲਓ ਉਹਨੇ ਸਹੀ ਗੇੜੇ ਕੱਢ ਤੇ ਜਾਂ ਉਹਦੇ ਅੰਦਰ ਜੋ ਵੀ ਕੁਛ ਹੋਇਆ ਵੀ ਬਿਮਾਰ ਨਹੀਂ ਸੀਗਾ, ਉੱਦਾਂ ਹੀ ਗੇੜੇ ਕੱਢ ਰਿਹਾ ਸੀ, ਉਹਨੂੰ ਪਰਮਾਤਮਾ ਦੀ ਕੋਈ ਕਿਰਪਾ ਹੋਊਗੀ ਜੇ ਉੱਦਾਂ ਗੇੜੇ, ਉਹ ਤੁਹਾਡਾ ਕੀ ਭਲਾ ਕਰ ਦੂਗਾ ਕੁੱਤਾ? ਉਹ ਤਾਂ ਪਰਮਾਤਮਾ ਦੀ ਕਿਰਪਾ ਉਹਦੇ 'ਤੇ ਹੋਈ ਹੋਊਗੀ। ਜੇ ਹੁਣ ਮੰਨ ਲਾ ਮੈਂ ਕਹਾਂ ਵੀ ਮੈਨੂੰ ਪਰਮਾਤਮਾ ਦੇ ਦਰਸ਼ਨ ਹੋਏ ਨੇ ਅਤੇ ਮੈਂ ਪਰਮਾਤਮਾ ਦੀ ਅਰਾਧਨਾ ਕਰਦਾ ਸੀ, ਮੈਂ ਭਗਤੀ ਕਰਦਾ ਸੀ ਅਤੇ ਮੇਰੀ ਮਾਲਕ ਨੇ ਸੁਣ ਲਈ ਅਤੇ ਹੁਣ ਮੈਨੂੰ ਵਰਦਾਨ ਦੇ ਦਿੱਤਾ ਪਰਮਾਤਮਾ ਨੇ ਵੀ ਠੀਕ ਆ ਭਾਈ ਤੇਰਾ ਕਾਕਾ ਕੰਮ ਵਧੀਆ ਹੋਣਗੇ, ਅਸੀਂ ਸੁਪਨੇ 'ਚ ਦੇ ਦਿੱਤਾ, ਕਿਵੇਂ ਦੇ ਦਿੱਤਾ, ਜਾਂ ਮੈਨੂੰ ਫੀਲ ਹੋ ਗਿਆ, ਕਿੱਦਾਂ ਹੀ ਹੋ ਗਿਆ, ਹੈ ਨਾ। ਹੁਣ ਤੁਸੀਂ ਇਹ ਦੱਸੋ ਵੀ ਮੈਂ ਤੁਹਾਡਾ ਕੰਮ ਕਿਵੇਂ ਕਰ ਸਕਦਾ? ਮੇਰੇ ਕੋਲ ਕੋਈ ਐਡਾ ਲਾਇਸੈਂਸ ਮਿਲ ਗਿਆ ਵੀ ਇਹ ਵੀ ਹੁਣ ਜੇ ਤੁਸੀਂ ਕਹੋਗੇ ਮੇਰਾ ਕੈਂਸਰ ਹੋ ਗਿਆ ਜੀ, ਮੈਂ ਤੁਹਾਡਾ ਕੈਂਸਰ ਠੀਕ ਕਰਦਾ, ਜਾਂ ਕਿਸੇ ਦੀ ਕੋਈ ਹੋਰ ਪ੍ਰੋਬਲਮ ਉਹ ਠੀਕ ਕਰਦਾ, ਕਿਸੇ ਦਾ ਕੁਛ ਵੀ ਨਹੀਂ ਕਰਨਾ ਯਾਰ, ਮੈਂ ਠੀਕ ਕਰ ਹੀ ਨਹੀਂ ਸਕਦਾ, ਕਿਸੇ ਕੋਲੇ ਤਾਕਤ ਹੈ ਹੀ ਨਹੀਂ। ਪਰ ਸਾਡੇ ਲੋਕ ਕਹਿੰਦੇ ਨੇ ਵੀ ਹਾਂ ਇਹਦੇ ਹੱਥ ਇਹਦਾ ਮੱਥਾ ਟੇਕੇ ਤੇ ਇਹਦੇ ਅੱਗੇ ਚੜ੍ਹਾਵਾ ਚੜ੍ਹਾਏ ਤੇ ਇਹਨੇ ਬਸ ਹੁਣ ਸਾਨੂੰ ਬਿਲਕੁਲ ਹੀ ਤੰਦਰੁਸਤ ਕਰ ਦੇਣਾ, ਸਾਡੀ ਬਿਮਾਰੀ ਖਤਮ ਕਰ ਦੇਣੀ ਆ, ਸਾਡਾ ਕਾਰੋਬਾਰ ਬੰਦ ਹੋਇਆ ਉਹ ਚਲਾ ਦੇਣਾ, ਅਤੇ ਸਾਡੀਆਂ ਗੱਡੀਆਂ ਨੂੰ ਜਿਹੜੇ ਪੈਂਚਰ ਹੋਣੇ ਉਹ ਠੀਕ ਹੋਏ, ਮੁੜ ਕੇ ਪੈਂਚਰ ਨਹੀਂ ਹੋਣੇ ਹੈਗੇ। ਯਾਰ ਕਦੋਂ ਸਮਝਣਾ ਸਾਡੇ ਲੋਕਾਂ ਨੇ, ਕਦੋਂ ਸਮਝਣਾ? ਉਹ ਚਾਈਨਾ ਸਾਡੇ ਨੇੜੇ ਦਾ ਗੁਆਂਢੀ ਮੁਲਕ ਜਿਹਨੇ ਖਤਮੇ ਕਰਤਾ ਕੰਮ। ਮੈਂ ਆਸਤਿਕ ਬੰਦਾ, ਪਰਮਾਤਮਾ ਨੂੰ ਮੰਨਣ ਵਾਲਾ ਬੰਦਾ, ਬਿਲਕੁਲ ਮੰਨਦਾ ਹੀ ਪਰਮਾਤਮਾ ਹੈਗਾ। ਚਲੋ ਮੇ ਇਹ ਮੇਰੀ ਆਸਥਾ ਵੀ ਪਰਮਾਤਮਾ ਹੈਗਾ, ਕੋਈ ਮੰਨੇ ਕੋਈ ਨਾ ਮੰਨੇ। ਚੀਨ ਕਹਿ ਰਿਹਾ ਵੀ ਉੱਥੇ ਨੱਬੇ ਪਰਸੈਂਟ ਲੋਕ ਨਾਸਤਿਕ ਹੋ ਗਏ। ਮੈਂ ਵੀ ਕਹਿਣਾ, ਮੈਂ ਵੀ ਚਾਹੁੰਦਾ ਵੀ ਲੋਕ ਇੱਥੇ ਨਾਸਤਿਕ ਹੋ ਜਾਣ। ਜਿੱਦਣੇ ਨਾਸਤਿਕ ਹੋ ਗਏ ਤੁਸੀਂ, ਯਾਰ ਰੱਬ ਰੱਬ ਕਦੇ ਨਹੀਂ ਕਹਿੰਦਾ ਕਿ ਮੇਰੀ ਪੂਜਾ ਕਰੋ, ਮੇਰੀ ਅਰਾਧਨਾ ਕਰੋ, ਮੇਰਾ ਨਾਂ ਲਈ ਚੱਲੋ, ਮੇਰਾ ਮੇਰਾ ਇੱਥੇ ਬੈਠ ਕੇ ਭਗਤੀਆਂ ਕਰੋ। ਉਹ ਕਹਿੰਦਾ ਇਮਾਨਦਾਰੀ ਨਾਲ ਕੰਮ ਕਰੋ, ਜਿਹੜਾ ਅਸੀਂ ਨਹੀਂ ਕਰਦੇ।
ਜਿਹੜਾ ਅਸੀਂ ਨਹੀਂ ਕਰਦੇ, ਅਸੀਂ ਗਲਤ ਰਸਤੇ ਤੁਰਦੇ ਹਾਂ ਅਤੇ ਅਸੀਂ ਗਲਤ ਰਸਤੇ ਪਏ ਹੋਏ ਹਾਂ, ਡੇਰਾਵਾਦ ਵੱਧ ਰਿਹਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਤੁਹਾਡੇ ਤੁਹਾਡੇ ਕੋਲ ਤੁਹਾਡੇ ਕੋਲੋਂ ਤੁਸੀਂ ਮੱਥੇ ਟੇਕੀ ਜਾਣੇ ਨੇ ਕਿਸੇ ਕੋਲ ਜਾ ਕੇ, ਕਿਸੇ ਵੀ ਬਾਬੇ ਦਾ ਜਿਹੜਾ ਸਾਲ ਕੁ ਸਾਲ ਕੁ ਹੋ ਗਿਆ ਡੇਰਾ ਚੱਲਦੇ ਨੂੰ, ਉਹਦੇ ਕੋਲ ਗੱਡੀ ਦੇਖਿਓ, ਤੀਹ ਪੈਂਤੀ ਲੱਖ ਰੁਪਏ ਦੀ ਗੱਡੀ ਹੋਊ ਜੇ ਉਹਨੂੰ ਸਾਲ ਕੁ ਹੋ ਗਿਆ ਉਹਦਾ ਕੰਮ ਚੱਲਦਾ। ਜੇ ਪੰਜ ਚਾਰ ਸਾਲਾਂ ਤੋਂ ਕੰਮ ਚੱਲ ਰਿਹਾ ਤਾਂ ਉਹਦੇ ਕੋਲ ਦੋ ਢਾਈ ਕਰੋੜ ਦੀ ਗੱਡੀ ਹੋਊਗੀ। ਕਿਸੇ ਵੀ ਬਾਬੇ ਨੂੰ ਦੇਖ ਲਓ, ਧੋਤੀ ਵਾਲੇ ਨੂੰ, ਪਖੰਡੀ ਨੂੰ, ਜਿਹਨੂੰ ਇੱਕ ਅੱਖਰ ਲਿਖਣਾ ਨਹੀਂ ਆਉਂਦਾ, ਇੱਕ ਅੱਖਰ ਪੜ੍ਹਨਾ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਬਸ ਉਹਨੇ ਧੂਣਾ ਲਾ ਕੇ ਬੈਠਣਾ ਉੱਥੇ ਅਤੇ ਬਸ ਐਂ ਹੱਥ ਕਰੀ ਜਾਣੇ ਨੇ ਅਤੇ ਤੁਸੀਂ ਮੱਥੇ ਟੇਕੀ ਜਾਣੇ ਨੇ ਅਤੇ ਉਹਨਾਂ ਦੀ ਕਮਾਈਆਂ ਹੋਈ ਜਾਣੀਆਂ ਨੇ। ਉਹਨਾਂ ਨੂੰ ਕੋਈ ਟੈਕਸ ਵੀ ਨਹੀਂ ਦੇਣਾ। ਉਹ ਜਿਹੜਾ ਆਪਾਂ ਕਹਿੰਦੇ ਡੋਨੇਟ ਕਰਦੇ ਹਾਂ, ਦਾਨ ਕਰਦੇ ਹਾਂ, ਉਹਦਾ ਕੋਈ ਟੈਕਸ ਵੀ ਹੈ ਨਹੀਂ। ਕਿੱਡੀ ਨਜ਼ਾਰੇ ਵਾਲੀ ਜ਼ਿੰਦਗੀ ਆ ਯਾਰ ਉਹਨਾਂ ਲੋਕਾਂ ਦੀ। ਸਾਡੇ ਦਿਮਾਗ 'ਤੇ ਕੀ ਸਾਡਾ ਜਿਹੜਾ ਸਾਡੀ ਪੜ੍ਹਾਈ ਕਰੀ ਹੋਈ ਆ ਜਾਂ ਕੁਛ ਵੀ ਮਾੜਾ ਮੋਟਾ ਵੀ ਦਸ ਕਲਾਸਾਂ ਹੀ ਪੜ੍ਹੇ ਹੋਏ ਆ, ਕਿ ਇੰਨਾ ਕੁ ਵੀ ਇੰਨਾ ਕੁ ਵੀ ਸਾਡਾ ਦਿਮਾਗ ਨਹੀਂ ਇਹ ਗੱਲ ਨੂੰ ਸਮਝ ਸਕਦਾ ਬਈ ਯਾਰ ਉਹਦੇ ਕੋਲ ਕੁਛ ਨਹੀਂ ਹੈਗਾ, ਉਹ ਸਾਨੂੰ ਮੂਰਖ ਬਣਾ ਰਿਹਾ, ਅਸੀਂ ਡੇਰੇ ਨਾ ਜਾਈਏ। ਉਹ ਡੇਰੇ ਜਾ ਕੇ ਬੇਬਿਆਂ ਬੁੜੀਆਂ ਕਪਾਹਾਂ ਚੁਗੀ ਜਾਂਦੀਆਂ ਨੇ ਡੇਰਿਆਂ ਦੀਆਂ, ਫ੍ਰੀ 'ਚ ਕੇਨੂ ਤੋੜੀ ਜਾਂਦੀਆਂ ਨੇ ਮੁਫਤ ਦੇ ਵਿੱਚ। ਯਾਰ ਹੱਦ ਹੋ ਗਈ, ਉਹ ਹੱਦ ਹੋ ਗਈ, ਹੱਦ ਹੋ ਗਈ। ਵੀਡੀਓ ਵੀਡੀਓ ਬਹੁਤ ਲੰਬੀ ਹੋ ਗਈ ਅਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰਿਓ, ਜੇ ਮੈਂ ਗਲਤ ਕਿਹਾ ਹੋਇਆ ਤਾਂ ਮੈਨੂੰ ਦੱਸਿਓ ਜ਼ਰੂਰ।